ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਪਹੁੰਚੇ ਗੁਰਦਿਆਲ ਵਾਲਿਆਂ ਦੇ, ਗੁਰਦਿਆਲ ਏਜੰਸੀ 'ਚ, ਨਾਭਾ ਪਟਿਆਲਾ। ਤੇ ਤੁਹਾਨੂੰ ਦਿਖਾਉਂਦਾ ਜੀ ਗੁਰਦਿਆਲ ਦਾ ਕੀ ਕੀ ਕੁਝ ਬਦਲਾਅ ਕੀਤਾ ਤੇ ਕਿੱਦਾਂ ਦੀ ਬਣ ਰਹੀ ਹੈ ਰੱਖੀ। ਤੇ ਇੱਧਰ ਜੀ ਸਵਰ ਬੈਠੀ ਆ, ਚਾਵਾਂ ਚਾਵਾਂ ਪੀ ਰਹੀ ਆ। ਐਲੀਵੇਟਰ ਦੇਖ ਪਹਿਲੇ ਤਾਂ। ਐਲੀਵੇਟਰ ਜੀ ਸਾਰਾ ਲੋਹੇ ਦਾ ਹੀ ਹੈ, ਸਟੀਲ ਹੀ ਨਹੀਂ ਹੈ ਜੀ। ਤੇ ਬਣਿਆ ਵਧੀਆ, ਹੈਵੀ ਹੋਇਆ ਪੂਰਾ। ਸਫਾਈ ਹੈ ਇਸ ਕੰਮ ਦੀ, ਹਨਾ ਬਗੀਚੇ?
ਕੰਮ ਦੀ ਸਫਾਈ ਪੂਰੀ।
ਸਫਾਈ ਹੈ ਕਟਰ ਬਾਕੀ।
ਕੰਮ ਖੜੇ ਕੋਈ ਕੋਈ ਕਮੀ ਪੇਸ਼ੀ ਨਹੀਂ।
ਹਾਂ। ਬਾਕੀ ਤੁਹਾਨੂੰ ਕਟਰ ਵਗੈਰਾ ਦਿਖਾਉਂਦੇ ਆ। ਪਰਲੀ 46 ਇੰਚ ਨਾ ਨਾ?
ਪਰਲੀ ਡੁੰਮੀ ਹੈ।
46 ਤੋਂ ਵੀ ਛੋਟੀ ਹੋਣੀ ਮੈਨੂੰ ਲੱਗਦਾ।
ਉਹ 36 ਇੰਚ।
38?
36, 36।
36।
ਉਹ ਦੂਜੀ ਬਣਨੀ ਪੈਡ ਵਾਲੀ।
ਪੈਡ ਵਾਲੀ।
ਚੈਨ ਵਾਲੀ।
ਆਹ ਕਟਰ ਹੈ ਜੀ ਇਹਦਾ। ਕਟਰ ਕੁਟਰ ਪੂਰਾ ਟੌਰ ਕੱਢਿਆ ਹਨਾ?
ਕਟਰ ਦੇ ਵੱਟ ਕੱਢੇ ਪਏ।
ਪੂਰਾ ਓਰੀਜਨਲ ਬਣਾਇਆ ਕਟਰ। ਤੇ ਜੀ ਇੱਧਰ ਸਾਹਮਣੇ ਕੰਬਾਈਨਾਂ ਤਿਆਰ ਵੀ ਖੜੀਆਂ ਕੋਈ। ਆ ਜੀ 36 ਇੰਚ ਆ, 46 ਇੱਕ ਆਉਂਦੀ ਹੈ, 46 ਨਹੀਂ, ਇਹ 36 ਆ ਗੁਰਦਿਆਲ ਵਾਲਿਆਂ ਦੀ। ਤੇ ਬਾਡੀ ਵਗੈਰਾ ਤਿਆਰ ਕੀਤੀ ਆ, ਸਮਾਨ ਸਾਰਾ ਇਹਦਾ ਹੈਵੀ ਲੱਗਿਆ ਥੱਲੇ।
18 ਇੰਚੀ ਪਾਇਆ ਹੋਇਆ।
ਨਹੀਂ, 16, ਰੂਲਾ 16 ਜੀ ਇਹਨੂੰ। ਕਟਰ ਕੁਟਰ ਪੂਰਾ ਤਿਆਰ ਕੀਤਾ, ਕਹਿੰਦੇ ਜੇ 18 ਪਾਉਣਾ, 18 ਹੀ ਪਾ ਦਿਆਂਗੇ। ਤੇ ਮਸ਼ੀਨ ਦਾ ਵੀ ਰੇਟ ਹੈ ਦੂਸਰੇ ਨਾਲੋਂ ਲੱਖ ਦਾ ਇੱਧਰ ਉੱਧਰ ਹੋ ਸਕਦਾ। ਅੱਗੇ ਤੁਹਾਨੂੰ ਆਪਾਂ ਮਸ਼ੀਨ ਦਿਖਾਉਂਦੇ, ਪੂਰੀ ਓਰੀਜਨਲ ਤਿਆਰ ਕੀਤੀ।
ਰੁਪਈਆ ਮੰਗ ਕਰਦੇ।
ਹੈਂ? ਕਿੰਨਾ?
26.5 ਲੱਖ ਮੰਗ ਕਰਦੇ ਬਾਈ।
ਡਿਮਾਂਡ ਹੈ 26.5 ਲੱਖ ਤੇ।
ਮਾਣ ਤਾਣ ਹੋ ਜਾਏ ਮੌਕੇ ਤੇ।
ਹਾਂ, ਇੰਜਨ ਜੀ ਇਹਨਾਂ ਕੋਲੇ ਹੈਗਾ ਕਿ ਇੱਕ ਹੋਰ ਇਹਨਾਂ ਕੋਲੇ ਵੀ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਕੋਲ ਆਇਸ਼ਰ ਦਾ ਇੰਜਨ ਮਿਲ ਸਕਦਾ।
ਇੰਜਨ ਆਸ਼ਰ ਦਾ।
ਡੀਜ਼ਲ ਦੇ ਵੀ ਕਹਿੰਦੇ ਖਰਚਾ ਘੱਟ ਆ। ਬਾਕੀ ਤੁਸੀਂ ਕਟਰ ਚੈੱਕ ਕਰੋ, ਕਟਰ ਦੀ ਸਫਾਈ ਦੇਖੋ।
100 ਖਾਣਾ ਦੇ 75% ਡੀਜ਼ਲ ਖਾ ਰਿਹਾ।
ਹਾਂ, ਕਲਰ ਪੇਂਟ ਪੂੰਟ ਟੌਪ ਦਾ, ਬਾਕੀ ਟਾਂਕੇ ਟੂੰਕੇ ਵੀ ਬਹੁਤ ਚੰਗੇ ਲੱਗੇ ਆ ਤੇ ਕਟਰ ਸਫਾਈ ਕਟਰ ਦੀ ਬਹੁਤ ਵਧੀਆ, ਬਹੁਤ ਸ਼ਾਨ, ਮਸ਼ੀਨ ਵੀ ਪੂਰੀ ਹੈਵੀ ਆ।
ਬਹੁਤ ਵਧੀਆ।
ਬਾਕੀ ਇਧਰੋਂ ਚੈੱਕ ਕਰੋ ਬਣਤਰ, ਨਾਲੇ ਕਹਿੰਦੇ ਆ ਜੀ
ਮਸ਼ੀਨ ਦੀ ਇੰਨੀ ਹੱਦ ਭੈਣ ਚੋ ਸੀਪ ਨਹੀਂ ਕੱਢ ਸਕਦਾ, ਲੰਬਾਈ ਬਹੁਤ।
ਦੇਖੋ ਜੀ, ਇਹਨਾਂ ਨੇ ਗੱਲ ਕੀਤੀ ਆ ਕਿ ਮਸ਼ੀਨ ਵੀ ਅਸੀਂ 6 ਇੰਚ ਹੋਰ ਚੱਕਤੀ ਪਹਿਲਾਂ ਨਾਲੋਂ, ਵੀ ਉਚਾਈ ਕਰਦੇ, ਜਿੱਥੇ ਮਰਜ਼ੀ ਚਲਾਓ, ਇਹ ਨਹੀਂ ਕਿ ਮਸ਼ੀਨ ਦਾਣਾ ਮਾਰ ਜੂਗੀ। ਵਾਕਿਆ ਗੱਲ ਸੀ। ਆ ਚੈੱਕ ਕਰੋ, ਇੱਧਰ ਦੇਖੋ, ਮੇਰੇ ਇੱਥੇ ਆ ਰਹੀ ਸੀਪ, ਇੱਥੇ ਆ ਰਹੀ ਆ, ਇੰਨੀ ਉਚਾਈ ਕੀਤੀ ਆ ਮਸ਼ੀਨ ਦੀ। ਤੇ ਬਾਕੀ ਅੱਗੋਂ ਲੁੱਕ ਲੁੱਕ ਵਗੈਰਾ ਦਿਖਾਉਂਦੇ ਤੁਹਾਨੂੰ। ਆ ਜਾ ਵੀ ਇੱਧਰ ਨੂੰ ਬਗੀਚਾ।
65 ਇੰਚੀ ਸੀਪ ਬਾਈ ਜੀ ਪਾਤੀ ਹੈ।
ਕਿੰਨੀ? 65 ਇੰਚ। ਦੇਖੋ ਜੀ, ਟੂਲ ਟਾਲ ਵਗੈਰਾ, ਮਸ਼ੀਨ ਦਾ ਪੂਰਾ ਰੋਹਬ ਬਣਿਆ। ਇਹ BH3 ਜੇ ਨਾ ਹਨਾ, 3 ਇੰਜਨ ਚ ਆ ਜੀ।
ਆਸ਼ਰ, ਆਸ਼ਰ।
ਆਇਸ਼ਰ ਇੰਜਨ ਹੈ ਇਹਦੇ ਤੇ। ਹੁਣ ਆਪਾਂ ਉੱਪਰ ਨਹੀਂ ਚੜ੍ਹ ਸਕਦੇ ਕਿਉਂਕਿ ਉਹਨਾਂ ਦਾ ਸ਼ਾਇਦ ਹੋ ਸਕਦਾ ਪੇਂਟ ਵਗੈਰਾ ਕੁਝ ਹੋ ਰਿਹਾ। ਤੇ ਅੱਗੋਂ ਲੁੱਕ ਚੈੱਕ ਕਰੋ ਜੀ, ਇਦਾਂ ਦੀ ਲੁੱਕ ਅੱਗੋਂ ਬਣੀ ਆ ਮਸ਼ੀਨ ਦੀ। ਬਹੁਤ ਵਧੀਆ ਸੋਹਣੀ ਮਸ਼ੀਨ ਆ।
ਚਾਰ ਫੱਟੀਆਂ ਜਾ ਤੇ ਉੱਪਰੋਂ ਇਦਾਂ ਦਾ ਰੋਬ ਆ। ਤੇ ਉਹ ਨਵੀਂ ਬਾਡੀ ਆ ਉਹ।
ਬਾਡੀਆਂ ਤਿਆਰ ਕੀਤੀ।
ਤੁਹਾਨੂੰ ਆਪਾਂ ਇਹਦੇ ਦਿਖਾਉਣੇ ਅਸੈਂਬਲੀ ਵਗੈਰਾ। ਬ੍ਰੇਕ ਕਿਹੜੀ ਆ, ਗੇਅਰ ਪੰਜ ਗੇਅਰੀ ਆ, ਹਨਾ? ਪੰਜ ਗੇਅਰਾਂ 'ਚ ਜੀ ਤੇ
ਆਹ ਆਈਡਲ ਲਾਤਾ ਇਹਨੂੰ ਡਬਲ।
ਹਾਂ, ਇੱਕ ਜੀ ਇਹਨੂੰ ਆਈਡਲ ਵਗੈਰਾ ਲੱਗਾ ਡਬਲ। ਚੀਜ਼ ਵਧੀਆ ਬਣਾਈ ਹੋਈ ਆ। ਤੇ ਬ੍ਰੇਕ ਇਹਦੀ ਡਿਸਕ ਬ੍ਰੇਕ ਆ ਤੇ ਤੇਲ ਵਾਲਾ ਕੰਮ ਬਹੁਤ ਆ ਆਪੇ।
ਬਿਲਕੁਲ ਤਿਆਰ ਹੋਇਆ।
ਟਾਇਰ ਕਿਹੜਾ?
ਟਾਇਰ
HD, C8 HD। ਇਹਦੇ ਨਾਲ ਦੇ ਟਾਇਰ ਮੈਂ ਜਿਹੜੇ ਵਿੱਚ ਹੀ ਆ।
ਬਹੁਤ ਵਧੀਆ, ਟਾਇਰ ਦੀ ਕਸਾਈ ਬੜੀ ਵਧੀਆ।
ਤੇ ਇਧਰੋਂ ਸਾਹਮਣੇ ਚੈੱਕ ਕਰੋ, ਰੰਗ ਵਗੈਰਾ, ਰੰਗ ਦਾ ਟੌਰ ਕੱਢਿਆ ਪਿਆ ਜੀ ਪੂਰਾ ਇਹਦਾ ਮਸ਼ੀਨ ਦਾ। ਤੇ ਤੁਹਾਨੂੰ ਆਪਾਂ ਨਵੀਂ ਬਾਡੀ ਦਿਖਾਉਣੇ, ਨਵੀਂ ਜਿਹੜੀ ਤਿਆਰ ਕੀਤੀ ਆ, ਆਹ ਵਾਲੀ ਬਾਡੀ ਆ ਸਾਹਮਣੇ। ਇੱਧਰ ਟੂਲ ਵਗੈਰਾ, ਬਾਕੀ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਉੱਧਰ ਜਿਹੜੀਆਂ ਮਸ਼ੀਨਾਂ ਪਿਓਰ ਤਿਆਰ ਹੋਈਆਂ ਨੇ। ਇਹਦੇ 'ਚ ਕੁਛ ਅਜੇ ਤਿਆਰ ਹੋ ਰਹੀ ਆ ਵਿੱਚੋਂ ਵਿੱਚੋਂ। ਮਸ਼ੀਨ ਤੇ ਇਹਨਾਂ ਦੀ ਬਹੁਤ ਵਿਕਦੀ ਹੈ ਨਾ, ਹਨਾ? ਆ ਵੀ 17 ਇੰਚ ਕਿ 16 ਹੈ ਰੂਲਾ? 16। ਆ ਜੀ ਚੈੱਕ ਕਰੋ।
ਤੂੜੀ ਇੱਥੇ ਬਣਾ ਦੀ।
ਵਿੱਚੇ ਤੂੜੀ ਵਾਲਾ ਸਿਸਟਮ ਲੱਗਿਆ ਜੀ ਇਹਨੂੰ। ਟਰਾਲੀ ਦੀ ਕਿਹੜੀ ਏ? ਕਿਹੜੀ? ਅਰੇ ਸਾਰੇ ਤੂੜੀ ਵਾਲੀ ਨੇ ਮੈਨੂੰ ਲੱਗਦਾ। ਇਹ ਫਿਰ ਅੱਗੋਂ ਥੱਬੇ ਹਟਦੇ ਇਹਦੇ ਚ?
ਨਹੀਂ ਕਿ।
ਹੋਰ ਇਹ ਫਿਰ ਇੱਥੇ ਚਲਾਉਂਦੀ ਸਾਰਾ ਕੁਝ। ਉਹ ਉਧਰ ਆ ਬੈਲਟ ਦੋਵਾਂ ਦੇ ਚੱਲਦੀ ਆ ਨਾ। ਇਧਰੋਂ ਲਾ ਕੇ ਗੇਅਰ ਨੂੰ ਤੇ ਦੋ ਬੈਲਟਾਂ ਦੇ ਉੱਪਰ ਉੱਪਰ 3175 ਪਾਈ 2170। ਚੱਲੀਏ ਪਰੇ। ਗੇਅਰ ਵੀ ਇਹਦਾ ਜੀ ਨਵੀਂ ਤਕਨੀਕ 'ਚ ਹੋਰ ਤਰ੍ਹਾਂ ਦਾ ਗੇਅਰ ਆ ਕੋਈ। ਤੇ ਆਪਾਂ ਤੁਹਾਨੂੰ ਉਧਰ ਉਸ ਸਾਈਡ ਲੈ ਕੇ ਚੱਲਦੇ ਹਾਂ, ਦਿਖਾਉਂਦੇ ਹਾਂ। ਹੈਂ? ਡਬਲ ਥ੍ਰੈਸ਼ਰ ਜੀ। किसी हमारे भाई किसान ने लेनी हो तो गाड़ी बहुत अच्छी है राजस्थान के लिए, तूड़ी वगैरह बनाती है ਵਿੱਚ ਹੀ। ਇੱਧਰ ਆ ਜੀ ਸਿਸਟਮ ਇੱਥੋਂ ਚੱਲਦਾ ਹੀ, 3175 ਹੈ, ਉਧਰ ਉਧਰ ਚਲਾ ਗਿਆ, ਉਧਰ ਗੇਅਰ ਹੈ। ਚੀਜ਼ ਤਾਂ ਵਧੀਆ ਬਣ ਗਈ ਹਨਾ, ਵਿਹਲਾ ਇਹ ਥਾਂ ਨਾਲ। ਇੰਜਣ ਵੀ 02 ਹੈ ਹਨਾ?
ਵੱਡਾ ਵੀਲ ਲੱਗਾ ਇਹ ਗਾਰਡਰ।
ਹਾਂ।
ਇਹ ਡਬਲ ਥ੍ਰੈਸ਼ਰ ਨੇ ਦੇ।
ਤੂੜੀ ਵਿੱਚੇ ਬਣਾਉਂਦਾ।
ਤੂੜੀ ਵਿੱਚੇ।
ਕਟਰ ਵੀ ਮਿਲੇਗਾ ਇਹੋ ਜਿਹਾ, ਹੈਂ?
ਆਹ ਵੀ ਕਟਰ ਮਿਲੇਗਾ।
ਕਟਰ ਵੀ ਨਾਲ ਹੀ?
ਦੋ ਕਟਰ ਨੇ, ਇੱਕ ਥੱਬਿਆਂ ਵਾਲਾ, ਇੱਕ ਦੂਜਾ ਕਟਰ ਹੈ ਕਣਕ ਵਾਲਾ।
ਚੱਲ ਉਧਰ ਅੱਗੇ ਆ ਵੀ ਉਹੋ ਸਿਸਟਮ ਹੈ ਕਿ ਹੋਰ ਹੈ?
ਉਹ ਦੂਜੀ।
ਕਿਹੜੀ?
ਤਿਆਰ ਕਰਦੇ ਪਏ ਨੇ।
ਇੱਧਰ ਬਾਈ ਤਿਆਰ ਹੋ ਰਹੀ ਹੈ, ਸਟਿੱਕਰ ਵਗੈਰਾ ਲੱਗ ਰਿਹਾ।
ਲੁੱਕ ਪੂਰੀ ਹੈਗੀ ਇਹਦੀ।
ਮਸ਼ੀਨ ਦੀ ਪੂਰੀ ਦੁੱਸ ਬਣਾਈ ਹੈ ਕਿ।
ਜਿਵੇਂ ਬੁੱਢੇ ਦੇ ਫਿਰਦੇ ਆ।
ਹਾਂ, ਇਹ ਨਹੀਂ ਗੱਲ ਕੀ ਕਿ ਨਹੀਂ, ਵੀ ਪੂਰਾ ਟੌਰ ਬਣਾਇਆ, ਵਧੀਆ ਜਿਹਾ ਬਣਾਈ ਹੈ, ਜਿੰਨੀ ਵੀ ਸਫਾਈ ਚ ਕਹਿ ਸਕਦੇ ਆਪਾਂ। ਮਸ਼ੀਨ ਵਿੱਚ ਜੀ ਗੱਲਬਾਤ ਹੈਗੀ ਆ, ਐਵੇਂ ਕਹਿਣ ਨੂੰ ਕਹਿ ਦਈਏ, ਬਹੁਤ ਵਧੀਆ ਮਸ਼ੀਨ ਹੈ।
ਭਾਵੇਂ ਬੰਦਾ ਬਹਿ ਕੇ ਲੰਘ ਜਾਵੇ, ਇਹ ਲੰਮਾ ਪੈਣ ਦੀ ਲੋੜ ਨਹੀਂ।
ਬਹੁਤ ਉੱਚੀ, ਥੱਲੋਂ ਬਹੁਤ ਬਣਾਈ ਉੱਚੀ।
ਬੜੀ ਆ ਗਈ।
ਦੂਜੀਆਂ ਨਾਲ ਮੇਰਾ ਹਜੇ 6-7 ਇੰਚ ਉੱਚੀ ਆ।
ਟਾਇਰ ਭਾਵੇਂ ਥੱਲੇ ਸਾਰੇ ਵੜ ਜਾਣ, ਹਿੱਸਾ ਲੱਗ ਜਾਏ, ਆਹ ਚੀਜ਼ ਲੱਗੇਗੀ।
ਆਪਣੇ ਏਰੀਏ 'ਚ ਕਾਮਯਾਬ ਹੈ ਇਹ।
ਜੇ ਤੂੰ 4x4 ਵੀ ਲਵਾਏਗਾ, ਉਹ ਤਾਂ ਵੀ ਮਸ਼ੀਨ ਇੱਥੇ ਹੋਊਗੀ। ਆਪਣੇ ਵਾਲੀ ਉੱਚੀ ਚੱਕੀ ਹੋਈ ਆ।
ਕਿਤੇ ਵੀ ਮਸ਼ੀਨ ਫਸ ਜਾਣਾ, ਪਹਿਲਾਂ ਤਾਂ ਆਹ ਜੁਗਾੜ ਲੱਗੂਗਾ, ਬਾਅਦ ਚ ਬਾਕੀ ਹੋਰ ਲੱਗਦਾ ਸਵਾਲ ਹੈ।
ਫਿਰ ਚਾਰੇ ਪਾਸੇ ਘੋੜੀਆਂ ਲਾਈਆਂ ਹੋਈਆਂ, ਜੇ ਕਿਤੇ ਫਸੀ ਇਹਦੇ ਥੱਲੇ ਕੋਈ ਇੱਟ ਜਾਂ ਗੁਟਕਾ ਰੱਖ ਕੇ ਮੌਕੇ ਤੇ ਮਸ਼ੀਨ ਨੂੰ ਅੱਗੇ ਗੇਅਰ ਪਾ, ਨਿਕਲ ਜੂ ਮਸ਼ੀਨ। ਇਹ ਬਹੁਤ ਫਾਇਦਾ ਇਹ ਚੀਜ਼ਾਂ ਦਾ।
ਇੱਥੋਂ ਮਸ਼ੀਨ
ਨਹੀਂ, ਹੈ ਜੀ ਅੰਤਰ ਤੁਹਾਡੀ ਮਸ਼ੀਨ 'ਚ।
ਆ ਜੈਕ ਲਾਏ। ਸੀਪ ਕਿੰਨੇ? 62 ਇੰਚ?
ਨਹੀਂ, 62 ਕਾਹਨੂੰ, ਆਪਣੀ ਵਾਧਾ ਸੀ।
ਟਾਇਰ ਲਾਉਣਾ ਜੀ ਕੋਈ?
ਮਗਰਲੀ ਛੋਟੀ ਹੋਣੀ।
ਢਿੱਲੀ ਚੱਦਰ ਅਸੀਂ ਲਾਉਣੇ ਆ ਪਾਰਟੀ ਦੀ ਡਿਮਾਂਡ ਤੇ, ਜਿਵੇਂ ਕੋਈ ਕਹਿ ਦਿੰਦਾ ਤਾਂ ਉਹ ਲਾ ਦਿੰਦੇ।
ਕਟਰ ਦੇ ਵਿੱਚ ਲਾਉਣੀ ਹੋਵੇ।
ਜਿਵੇਂ ਕਟਰ ਦਾ ਜੋ ਵੀ ਚਾਰਜ ਹੁੰਦੀ ਆ,
ਉਹ ਕਟਰ ਦੇ ਵਿੱਚ ਥੱਲੇ ਲਾਉਣੀ।
ਦੇਖੋ, ਇਹ ਲੱਗਦੀ ਆ ਤਿੰਨ ਚਾਰ ਜਗ੍ਹਾ ਤੇ, ਜਿਵੇਂ ਫੀਡਰ 'ਚ ਹੋਊਗੀ, ਕਟਰ 'ਚ ਹੋਊਗੀ, ਬਾਕੀ ਐਲੀਵੇਟਰ ਦੇ ਥੱਲੇ ਘੋੜੀਆਂ ਹੋ ਗਈਆਂ, ਯੂ ਹੋ ਗਈ, ਰੇਲਾਂ ਹੋ ਗਈਆਂ, ਇਹ ਸਾਰਾ ਤਕਰੀਬਨ ਲੱਖ ਰੁਪਏ ਐਕਸਟਰਾ ਲੈਂਦੇ ਨੇ, ਸਾਰਾ ਲਾ ਕੇ ਪਾਰਟੀ ਡਿਮਾਂਡ ਕਰਦੀ ਆ।
ਝਾਰਨੇ ਦਾ ਰੰਗ ਕਰਾਤੇ ਕਰੋ।
ਉਹ ਬਾਪੂ ਜੀ, ਝਾਰਨੇ ਰੰਗ ਨਹੀਂ ਕਰਾਏ ਜਾਂਦੇ ਕਦੇ ਵੀ। ਉਹਦਾ ਰੀਜ਼ਨ ਕੀ ਹੁੰਦਾ, ਜਦੋਂ ਮਸ਼ੀਨ ਚੱਲਦੀ ਆ ਨਾ, ਜਦੋਂ ਮਾਲ ਅੰਦਰੋਂ ਗਰਮ ਹੋ ਜਾਂਦਾ, ਉਹ ਫਿਰ ਜਿਹੜਾ ਰੰਗ ਕੀਤਾ ਹੁੰਦਾ ਨਾ, ਉਹ ਨਾਲ ਚਿਪਕ ਜਾਂਦਾ। ਇਹਦਾ ਇਹ ਰੀਜ਼ਨ, ਝਾਰਨਾ ਨਹੀਂ ਕਦੇ ਰੰਗ
ਚਿਪਕ ਤਾਂ ਜਾਂਦਾ ਹੈ, ਉਹ ਜਾਮ ਆਹ, ਜਾਮ ਹੁੰਦਾ ਹੈ।
ਜਾਮ ਹੋ ਜੂ। ਜਾਮ ਹੋ ਜੂ।
ਪਰ ਮਿਆਦ ਵਧੀ ਰਹਿੰਦੀ ਝਾਰਨਾ ਰੰਗ ਹੋਇਆ
ਉਹਦਾ ਕੋਈ ਹੱਲ ਹੀ ਨਹੀਂ ਹੈਗਾ ਨਾ। ਜੇ ਤੂੰ ਰੰਗ ਕਰਾ ਲੇਗਾ, ਆਪ ਹੀ ਔਖੇ ਹੋਵੋਗੇ ਤੁਸੀਂ, ਉਹ ਜਾਮ ਹੋ ਜੂ, ਮਾਲ ਫਸੂਗਾ ਉਹਦੇ ਵਿੱਚ, ਚਿਪਕ ਜੂ ਮਾਲ।
ਇਹ ਤਾਂ ਐਵੇਂ ਹੀ।
ਇਹ ਤਾਂ ਨਹੀਂ ਕਰਦੇ। ਉਹਨੂੰ ਰੰਗ ਨੂੰ ਤਾਂ ਕੀ ਇੱਕ ਫੁਹਾਰਾ ਹੀ ਮਾਰਨਾ।
ਆਹ ਫੁਹਾਰਾ ਹੀ ਮਾਰਨਾ।
ਅਸੀਂ ਆਪ ਛੁਡਾ ਦਿੰਦੇ।
ਨਹੀਂ, ਪੱਤੀਆਂ ਨਹੀਂ ਕਰਨੀਆਂ ਚਾਹੀਦੀਆਂ ਅੰਕਲ ਜੀ, ਇਹ ਜੇ ਫਰੇਮ ਇਹ ਰੰਗ ਕਰ ਦੇਣਾ ਚਾਹੀਦਾ ਨਾ, ਮਜ਼ਬੂਤੀ ਹੋਈ ਦੀ ਰੰਗ ਨਾਲ, ਜੋੜ ਜੂੜ ਖੁੱਲਦਾ ਨਹੀਂ ਰੰਗ ਨਾਲ।
ਅਸੀਂ ਕਦੀ ਸ਼ਿਕਾਇਤ ਤਾਂ
ਨਹੀਂ, ਜਦੋਂ ਬਾਹਰ ਚੱਲਦਾ ਨਾ, ਹਰਿਆਣਾ 'ਚ ਵੱਟਾਂ 'ਚ ਜੋੜ ਖੁੱਲ੍ਹੇ ਤੇ ਕੀਤਾ ਹੋਇਆ।
ਤੁਸੀਂ ਰੰਗ ਕਰਾਉਣਾ, ਰੰਗ।
ਨਹੀਂ, ਨਹੀਂ, ਮੈਂ ਤੁਹਾਨੂੰ ਗੱਲ ਕਰਦਾ।
ਉਹ ਤਾਂ ਗਾਹਕ ਦੀ ਡਿਮਾਂਡ ਹੈ ਯਾਰ, ਜੇ ਕਹਿਣਗੇ ਤਾਂ ਰੰਗ ਕਰ ਦੇਣਗੇ।
ਵੈਸੇ ਇਹਦਾ ਰੀਜ਼ਨ ਇਹ ਹੈ, ਕੋਈ ਵੀ ਕੰਪਨੀ, ਅਸੀਂ ਨਹੀਂ, ਸਾਰੀ ਝਾਰਨੇ ਤੇ ਰੰਗ ਨਹੀਂ ਕਰਾਉਂਦੇ। ਇਹਦਾ ਰੀਜ਼ਨ ਹੈ।
ਕਟਰ ਵੀ ਬਹੁਤ ਵਧੀਆ ਬਣਿਆ। ਕਟਰ ਬਹੁਤ ਵਧੀਆ।
ਨਹੀਂ ਹੁੰਦਾ।
ਉਹਦਾ ਇਹਦੇ ਦੇਖ ਗੱਲਬਾਤ ਹੈਗੀ ਕਟਰ 'ਚ।
ਇਹ ਤੂੜੀ ਵਾਲੀ ਦਾ ਕਟਰ ਆ।
ਤੂੜੀ ਵਾਲੀ ਦਾ।
ਛੋਟੀ ਤੂੜੀ ਵਾਲੀ ਦਾ।
ਆਹ ਤਾਂ ਮਸ਼ੀਨਾਂ ਫੁੱਲ ਸਾਈਜ਼ ਨੇ ਵੱਡੀਆਂ।
ਦੋ ਦੋ ਦੀ ਖੜੀ ਆ।
ਮਸ਼ੀਨਾਂ 'ਚ ਜੀ ਗੱਲਬਾਤ ਜ਼ਰੂਰ ਹੈਗੀ ਆ, ਇਹ ਨਹੀਂ ਗੱਲ ਕਿ ਮਸ਼ੀਨਾਂ ਬਹੁਤ ਵਧੀਆ ਬਣੀ, ਵਧੀਆ ਤੋਂ ਵਧੀਆ ਬਣੀ ਆ ਮਸ਼ੀਨ। ਐਡੀ ਗੱਲ ਨਹੀਂ ਕਿ ਮਸ਼ੀਨ ਦੇ ਵਿੱਚ ਕੋਈ ਕਮੀ ਹੈਗੀ ਆ, ਕਿਸੇ ਗੱਲ ਦੀ ਵੀ ਕਮੀ ਨਹੀਂ ਆ। ਮਸ਼ੀਨ ਚਾਰ ਫੱਟੀਆਂ 'ਚ, ਉਹ ਤਿੰਨ ਫੱਟੀਆਂ 'ਚ। ਤੇ ਰੋਹਬ ਚੈੱਕ ਕਰੋ ਮਸ਼ੀਨ ਦਾ ਕਿੰਨਾ ਵਧੀਆ। ਤੇ ਦੂਜਾ ਤੁਹਾਨੂੰ ਇੱਧਰ ਇੱਕ ਪੀਸ ਤਿਆਰ ਵੀ ਕੀਤਾ ਖੜਾ, ਛੋਟਾ ਹੀ ਹੈ ਵੈਸੇ ਤਾਂ। ਦੇਖਦੇ ਆ ਕਿਹੜਾ, ਆਹ ਕਿਹੜਾ ਸਿਸਟਮ ਹੈ? ਬਾਹਰ ਦੀ ਹੈ ਕਿ ਇੱਥੋਂ ਦੀ ਹੈ?
ਇਹ ਇੱਥੋਂ ਦੀ ਹੈ ਕਿ।
ਨਹੀਂ, ਹੈ ਤੇ ਇੱਥੋਂ ਦੀ ਏ, ਚੱਲਣੀ ਬਾਹਰ ਏ।
ਤਰੇ ਤਿੰਨ ਫੱਟੀਆਂ ਵਾਲਾ।
ਹਾਂ, ਕੋਕਾ ਪੀਸ ਹੈ ਜਿਹੜਾ। ਕਿਹੜਾ ਕਿਹੜਾ ਪੀਸ ਹੈ?
ਕੋਕਾ।
ਕੋਕਾ, ਜਿਹਨੂੰ ਕੋਕਾ ਆਂਹਦੇ ਆ, ਕੋਕਾ ਪੀਸ ਹੈ ਇਹ।
ਬ੍ਰੇਕ ਇੱਕ ਲੱਗੀ।
ਬ੍ਰੇਕਾਂ ਡਬਲ ਨੇ ਕਿ ਇੱਕ ਕੌਣ ਲਾਉਂਦਾ ਹੈ?
ਇਹ ਤਰੇ ਕਿਵੇਂ ਤਿੰਨ ਫੱਟੀਆਂ ਵਾਲੇ?
ਜਗਦੀ ਉਹ ਤਾਂ ਹੈ।
ਤੇ ਮਾਲ ਲੰਘ ਜਾਏਗਾ।
ਤਿੰਨ ਵਾਲਾ ਥੋੜਾ ਛੀਆਂ ਵਾਲਾ ਹੋਣਾ ਹੈ ਕਿ ਅੱਠਾਂ ਵਾਲੇ ਹੋਵੇ ਅਵਲ ਤਾਂ।
ਅੱਛਾ।
ਤਾਂ ਉਹ ਬਿੱਲ ਕਟਵਾ
550 ਜੀ ਉੱਪਰ ਲਿਖਿਆ ਸਟਿੱਕਰ ਤੇ।
ਬਿੱਲ ਕਟਵਾ ਕੇ ਬਾਕੀ 13
ਇਹ ਕਹਿਣਾ ਜੀ, ਜਿੱਦਾਂ ਆਪਾਂ ਇਹਨਾਂ ਨੂੰ ਪੁੱਛਿਆ ਕਿ ਸਟੀਲੀ ਚਾਦਰ ਬਾਰੇ ਕੀ ਤੁਸੀਂ ਲਾ ਕੇ ਦਿਓ ਜਾਂ ਕੀ ਕਰੋਗੇ, ਇਹਨਾਂ ਦਾ ਇਹ ਕਹਿਣਾ ਕਿ ਇਹ ਤਾਂ ਗਾਹਕ ਦੇ ਸਿਰ ਤੇ, ਜੇ ਕਹੂਗਾ ਤਾਂ ਆਪਾਂ ਲਾ ਦਿਆਂਗੇ ਸਟੀਲੀ ਚਾਦਰ, ਜਿੱਦਾਂ ਜਿੱਦਾਂ ਜਿੱਥੇ ਜ਼ਿਆਦਾ ਕਸਾਈ ਦੀ ਲੱਗਦੀ ਆ।
ਮਸ਼ੀਨ ਯਾਰ ਇੱਕ ਨੰਬਰ ਹੈ, ਮਸ਼ੀਨ ਮੰਨ ਗਿਆ ਮੈਂ।
ਤੇ ਬਾਕੀ ਕਹਿੰਦੇ ਗਾਹਕ ਦੇ ਸਿਰ ਤੇ ਆ, ਜਿਵੇਂ ਵੀ ਕਹਿਣਗੇ। ਤੇ ਵਿੱਚ ਕਮੀ ਨਹੀਂ ਹੈ ਕਿਸੇ ਤਰ੍ਹਾਂ ਦੀ, ਜਮਾਂ ਹੀ ਕਰਤਾਰ ਤਰ੍ਹਾਂ, ਕਰਤਾਰ ਵਰਗੀ ਬਣੀ ਆ ਇਹ।
ਡਬਲ ਪੈਡਲ ਲੱਗੇ ਨੇ।
ਹੈਂ?
ਡਬਲ ਪੈਡਲ ਲੱਗੇ ਨੇ। ਪੰਜ ਗੇਅਰਾਂ ਵਾਲੀ, ਹਰੇਕ ਪੰਜ ਗੇਅਰਾਂ ਵਾਲੀ।
ਪੰਜ ਗੇਅਰ, ਡਬਲ ਪੈਡਲ ਹੈ ਤੇ ਡਿਸਕ ਬ੍ਰੇਕ ਆ। ਚਾਰ ਗੇਅਰੀ, ਕੋਈ ਚਾਰ ਹੈ, ਕੋਈ ਪੰਜ ਗੇਅਰੀ ਹੈ।
ਪੰਜ ਗੇਅਰੀ ਆ, ਉਹ ਲੀਵਰ।
ਹਾਂ, ਪੰਜ ਗੇਅਰੀ ਹੈ। ਗੇਅਰ ਦਾ, ਇੱਕ ਗੇਅਰ ਦਾ ਫਾਇਦਾ ਹੈ, ਪੰਜ ਗੇਅਰ ਨੇ।
ਪੰਜ ਗੇਅਰ।
ਬਹੁਤ ਹੀ ਸੋਹਣੀ ਮਸ਼ੀਨ ਬਣੀ ਹੈ, ਜਿੰਨੀ ਵੀ ਕਹਿ ਦਈਏ ਪੂਰੀਆਂ ਰੀਝਾਂ ਲੱਗੀਆਂ ਮਸ਼ੀਨ ਤੇ, ਪੂਰਾ ਮਿਹਨਤ ਕੀਤੀ ਹੈ ਤੇ 6 ਇੰਚ ਉੱਚੀ ਮਸ਼ੀਨ ਬਣਾਤੀ। ਔਰ ਪੌੜੀ ਵੀ ਵੇਖੋ ਉੱਪਰ ਫੋਲਟ ਹੁੰਦੀ ਆ।
ਇਹ ਨਾ ਫਿਰ ਇਹਦਾ ਟੈਕਸ।
ਤੇ ਹੁਣ ਜੀ ਤੁਹਾਨੂੰ ਇਸ ਤੋਂ ਬਾਅਦ ਲੈ ਕੇ ਚੱਲਦੇ ਜੀ ਨਾਜਰਾ ਕੰਬਾਈਨ। ਨਾਜਰਾ, ਉਹ ਵੀ ਕਹਿੰਦੇ ਬਹੁਤ ਵਧੀਆ ਸਮਾਨ ਪਾਉਂਦੇ, TR ਵਗੈਰਾ, ਇਦਾਂ ਦੇ ਬੈਰਿੰਗ ਵਗੈਰਾ ਪਾਉਂਦੇ ਆ, ਮਸ਼ੀਨ ਬਹੁਤ ਵਧੀਆ ਉਹ ਵੀ ਬਣਾਉਂਦੇ ਆ। ਉੱਥੇ ਹੁਣ ਤੁਹਾਨੂੰ ਲੈ ਕੇ ਚੱਲਦੇ ਆ ਜੀ। ਤੇ ਬੈਰਿੰਗ ਵੇਖੀਏ ਕਿਹੜੀ ਕੰਪਨੀ ਦੇ ਆ?
7 ਨੰਬਰ।
ਇਹ ਜ਼ੈਡ ਹੈ ਤਾਂ 7 ਨੰਬਰ ਨੇ।
ਉਹ ਕਰਵਾਇਆ ਨਹੀਂ ਯਾਰ।
ਇਹ ਹੈਗੇ ਨੇ HDS, ਕੋਈ ਹੋਰ ਇਸ ਤਰ੍ਹਾਂ ਦੀ ਕੋਈ ਕੰਪਨੀ ਆ।
ਤੇ ਜਿੰਨਾ ਹੁਣ ਪੈਂਦੇ ਨੇ।
ਚੱਲ ਅੱਗੇ ਸਟਾਪ ਕਰ, ਚੈੱਕ ਕਰ, ਟਾਇਰ ਵੇਖ। ਸਮਰਾਟ ਸੀਐਟ। ਇੱਕ ਗੱਲ ਹੈ ਵੀ ਮਸ਼ੀਨ ਉੱਚੀ ਬਹੁਤ ਏ, ਹਨਾ?
ਹੱਥ ਵੀ ਪਾਏ ਸਟਾਪ ਕਰਾ ਦੇ।
ਹਾਂ, ਸਟਾਪ ਕਰਨ ਦਾ ਕਿਸ਼ਤੀ ਬਹੁਤ ਉੱਚੀ।
ਇੱਧਰ ਹੱਥ ਵੇਖ ਮੇਰਾ ਕਿੱਡਾ ਲੰਮਾ, ਹੱਥ ਨਹੀਂ ਪਾਉਂਦਾ ਇਹ ਹਿਸਾਬ।
ਮਸ਼ੀਨ ਦੀ ਰੀਝਾਂ ਦਿੱਤੀ। ਆਪਾਂ ਨੂੰ ਅੱਜ ਕਿੰਨੇ ਦਿਨ ਹੋ ਗਏ ਇੱਥੇ ਨਾਭੇ ਆਇਆਂ ਨੂੰ?
ਆਪਾਂ ਨੂੰ ਹੋ ਗਏ 2-3 ਦਿਨ ਹੋ ਹੀ ਗਏ।
3 ਦਿਨ ਹੋ ਗਏ ਨਾ। ਤੇ ਇਹ ਦੱਸ ਵੀ ਏਜੰਸੀਆਂ ਕਿੰਨੀਆਂ ਘੁੰਮ ਲਈਆਂ, ਕਿੰਨੀਆਂ ਦੇਖ ਲਈਆਂ ਨੇ?
ਵਾਧੂ।
10 ਵੇਖ ਲਈਆਂ ਨਾ? 10 ਏਜੰਸੀਆਂ ਅਸੀਂ ਦੇਖ ਲਈਆਂ ਜੀ। ਤੇ ਤੂੰ ਦੱਸ ਮਸ਼ੀਨ ਤੈਨੂੰ ਪਸੰਦ ਕਿਹੜੀ ਆਈ ਹੈ ਇਹਨਾਂ ਚੋਂ?
ਮਸ਼ੀਨ ਮੈਨੂੰ ਗੁਰਦਿਆਲ।
ਕਿੰਨੇ, ਇਹ ਇੱਕ ਨਹੀਂ ਦੱਸਣੀ, ਆਪਾਂ ਦੋ ਤਿੰਨ ਦੱਸਣੀਆਂ।
ਇੱਕ ਗੁਰਦਿਆਲ।
ਅੱਛਾ।
ਇੱਕ ਕਰਤਾਰ।
ਅੱਛਾ, ਤੇ ਤੀਜੀ ਇੱਕ ਆਪਾਂ ਜੱਸੀ ਵਾਲਿਆਂ ਦੇ ਵੀ ਗਏ।
ਹਾਂ, ਜੱਸੀ ਵਾਲੇ, ਜੱਸੀ ਵੀ ਵਧੀਆ।
ਪਸੰਦ ਆਈ ਆ ਤੇਰੇ?
ਹਾਂ, ਵਧੀਆ।
ਤੇ ਹੁਣ ਅਸੀਂ ਇਸ ਤੋਂ ਬਾਅਦ ਨਾਜਰਾ, ਮਲਕੀਤ ਤੇ HSR, ਇਹਨਾਂ ਤੇ ਜਾਵਾਂਗੇ। ਤੇ ਬਾਕੀ ਜੀ ਤੁਹਾਨੂੰ ਆਪਾਂ ਦਿਖਾਉਂਦੇ ਵੀ ਲੁੱਕ ਬਹੁਤ ਬਣੀ ਆ ਮਸ਼ੀਨ ਦੀ, ਬਹੁਤ ਘੈਂਟ ਬਣੀ ਆ ਲੁੱਕ, ਜਿਵੇਂ ਕਿ ਵੀ ਇੱਕ ਨੰਬਰ ਹੀ ਬਣਾਈ ਵੀ ਚੀਜ਼ ਹੈ।
ਆ ਬਿੱਟੂ, ਚਾਰ ਲੀਵਰ ਲਾਈਨ ਵੇਖੀ ਹੋਣਾ। ਆ ਚਾਰ ਲੀਵਰ ਲਾਈਨ, ਕਲੱਚ ਵਾਲਾ ਨਾ।
ਕਿਹੜਾ?
ਆ ਲੀਵਰ ਕਲੱਚ ਵਾਲਾ।
ਹਾਂ।
ਆ ਤਿੰਨ ਗੇਅਰ।
ਹਾਂ, 4x4 ਏ।
4x4 ਏ।
ਆ 4x4 ਹਿੱਸਾ ਲੱਗਣ ਡਿਆ ਜੀ ਇਹਨੂੰ ਪਿੱਛੇ। ਅੱਗੇ ਬਾਕੀ ਆਉਂਦਾ।
ਆਹ ਜੁਗਾੜ ਕਾਹਦਾ ਲਾਇਆ ਨਾ?
ਇਹ ਤਾਂ ਬਾਰੀ ਬੂਰੀ ਖੋਲ੍ਹਣ ਵਾਸਤੇ, ਲਾਹਣ ਵਾਸਤੇ ਆ।
ਬਾਰੀ ਲਾਹਣ ਵਾਸਤੇ।
ਹਾਂ, ਉਹ ਬਾਈ ਆਉਂਦਾ, ਉਹਨੂੰ ਪੁੱਛਦੇ 4x4 ਕਿੱਥੇ ਲੱਗੂਗਾ?
ਹੈਂ?
ਉਹ ਉੱਥੇ ਲੱਗਣਾ।
ਉਹ ਉੱਥੇ ਲੱਗਣਾ ਉਹ।
ਉਹ ਚਲਾ ਕਿੱਧਰ ਗਿਆ? ਉਹ ਆਉਂਦਾ।
ਹਾਂ ਵੀਰੇ, 4x4 ਏ। ਕਿੱਥੇ ਲੱਗਿਆ ਵੀਰੇ? ਉੱਥੇ। ਇਹ ਸ਼ਾਫਟ ਸਿੱਧੀ ਹੋਵੇ ਥੱਲੋਂ ਨਾ।
ਇਹ ਸ਼ਾਫਟ ਪਾਓਗੇ, ਚੈਨ ਵਾਲਾ ਜੁਗਾੜ ਬਣਾਓਗੇ ਜੀ? ਸ਼ਾਫਟ ਵਾਲਾ ਜੀ, ਕ੍ਰੋਸ ਵਾਲਾ। ਠੀਕ ਆ, ਉਹੀ ਕਾਮਯਾਬ ਹੈ, ਦੂਸਰਾ ਚੈਨ ਵਾਲਾ ਤਾਂ ਨਹੀਂ ਹੈ ਕਾਮਯਾਬ, ਹਨਾ? ਉਹ ਸਾਡੇ ਹੈਗਾ ਤਾਂ ਹੈ, ਬਾਕੀ ਨਹੀਂ, ਗੱਲ ਨਹੀਂ ਬਣਦੀ ਉਹ।
ਪਾਸਪੋਰਟ ਹੈ, ਇੱਥੋਂ ਲਾ ਦੀ ਪੱਖੇ ਨੂੰ, ਆਹ ਲਾਉਂਦਾ ਹੀ ਨਹੀਂ ਕੋਈ।
ਕਿਹੜੀ?
ਆਹ ਪੱਖੇ ਦਾ।
ਇਹ ਕੋਈ ਵਿਰਲਾ ਹੀ ਲਾਉਂਦਾ।
ਪਾਸਪੋਰਟ ਲਾਈ।
ਹਾਂ, ਇਧਰ ਬਾਈ ਸਟਿੱਕਰ ਲਾਉਣ ਲੱਗਿਆ। ਮਸ਼ੀਨ ਦੇ ਤੁਸੀਂ ਰੀਝਾਂ ਲਾਹ ਦਿੰਦੇ ਆ।
ਨਾ, ਤੇਰਾ ਗੱਲ ਇੱਕ ਹੋਰ ਕਹਿਣੀ ਬਿੱਟੂ।
ਕਿਆ?
ਦਸ਼ਮੇਸ਼ ਮਸ਼ੀਨ ਹੈ ਜਿਹੜੀ, ਹਾਂ। ਉਹਦੇ ਐਲੀਵੇਟਰ ਖੁੱਲ੍ਹਦੇ ਕੀਤੇ ਇਹਨਾਂ ਨੇ। ਹਾਂ। ਹਨਾ, ਹੋਰ ਮਸ਼ੀਨ ਦੇ ਕਿਸੇ ਨੇ ਐਲੀਵੇਟਰ ਖੁੱਲ੍ਹਦੇ ਕੀਤੇ?
ਨਾ, ਕਿੱਥੋਂ?
ਇੱਥੋਂ ਖੁੱਲ੍ਹਦੇ ਕੀਤੇ, ਕੁੰਡੀਆਂ ਲੱਗੀਆਂ ਇੱਥੋਂ। ਇੱਥੋਂ ਕੁੰਡੀਆਂ ਲੱਗੀਆਂ।
ਤੇ ਇਹ ਵੀ ਖੁੱਲ੍ਹਦੇ ਆ?
ਨਹੀਂ ਖੁੱਲ੍ਹਦੇ।
ਆ ਵੇਖ। ਇਹ ਵੀ ਖੁੱਲ੍ਹੇਗਾ, ਆਹ ਵੀ ਅਲੱਗ ਹੋਵੇਗਾ। ਦੇਖ ਗਿਆ ਜੀ?
ਸਾਰਾ ਖੁੱਲ੍ਹਦਾ ਸਿਰੇ ਤੇ।
ਹਾਂ, ਆਹ ਵੀ ਅਲੱਗ ਹੋਵੇਗਾ ਥੱਲੜਾ ਵੀ ਜੇ ਕਰਨਾ ਹੈ ਆਪਾਂ। ਸਮਝ ਲੱਗ ਗਈ ਆ?
ਲੱਗ ਗਈ ਸਮਝ ਆ।
ਤੂੰ ਕੋਲੇ ਹੀ ਭੁੱਲਿਆ ਫਿਰਦਾ, ਕਿੰਨੇ ਸਾਲ ਹੋ ਗਏ ਡਰਾਈਵਰੀ ਕਰਦੇ ਤੈਨੂੰ?
ਨਹੀਂ, ਨਹੀਂ, ਉਹ ਗੱਲ ਨਹੀਂ, ਉਹ ਕਹਿੰਦਾ ਪਿਆ ਤੇ ਜਿਹੜੇ ਦਸ਼ਮੇਸ਼ ਮਸ਼ੀਨ ਦੇ ਲੱਗੇ ਕੁੰਡੀਆਂ ਲੱਗੀਆਂ ਨੇ, ਉਹਦੇ ਨਟ ਖੋਲ੍ਹਣ ਦੀ ਲੋੜ ਨਹੀਂ ਆ ਚੀਜ਼ਾਂ।
ਤੇ ਤੈਨੂੰ ਕੀ ਲੱਗਦਾ ਆਪਾਂ ਨੂੰ ਸਟਿੱਪਣੀ ਨਾਲ ਮਿਲ ਸਕਦੀ ਛੋਟੀ?
ਸਟਿੱਪਣੀ ਯਾਰ।
ਹਾਂ। ਬਗੀਚਾ ਏ, ਇੱਧਰ ਆਈਂ। ਆ ਆਪਣਾ ਮਿਸਤਰੀ ਆ, ਫੋਰਮੈਨ ਪਤਾ ਕੀ ਕਹਿੰਦਾ? ਕਹਿੰਦਾ ਇੰਨੀਆਂ ਮਸ਼ੀਨਾਂ ਦਸ਼ਮੇਸ਼ ਦੇ ਐਲੀਵੇਟਰ ਅਲੱਗ ਹੁੰਦੇ ਆ। ਇਹ ਕੋਲ ਹੀ ਖੜੋ ਕੇ ਮੈਂ ਨਟ ਇਹਦੇ ਵੀ ਦਿੱਤੇ, ਅਲੱਗ ਦੇ ਇਹਦੇ ਬੰਦਿਆਂ ਦੇ, ਤੇ ਮੈਨੂੰ ਚੇਤਾ ਹੀ ਭੁੱਲ ਗਿਆ, ਮੈਂ ਕੋਲ ਖੜੋ ਕੇ।
ਹਾਂ, ਇਹਦੇ ਪਲੇਟ ਲਾਤੀ ਬਾਈ।
ਹਾਂ।
ਬਾਹਰ ਦੇ ਬਾਹਰ ਖੋਲ੍ਹ ਕੇ।
ਇਹਦਾ ਆ ਵੀ ਸਿਸਟਮ ਆ ਵੀ ਅਲੱਗ ਹੋ ਜਾਏਗਾ। ਇਹ ਨਹੀਂ ਕਿ ਨਹੀਂ, ਆ ਵੀ ਅਲੱਗ ਕੀਤਾ।
ਆ ਵੀ ਮੂੰਹ ਅਲੱਗ ਹੋ ਜਾਏਗਾ।
ਆ ਵੀ ਅਲੱਗ ਹੋ ਜਾਏਗਾ ਤੇ ਆ ਵੀ ਅਲੱਗ ਹੋ ਸਕਦਾ। ਹਾਂ। ਯਾਨੀ ਕਿ ਆਪਾਂ ਕੋਈ ਸਮੱਸਿਆ ਆਉਂਦੀ ਤਾਂ ਆਪਾਂ ਨੂੰ ਕੋਈ ਜ਼ਿਆਦਾ ਟੈਨਸ਼ਨ ਲੈਣ ਦੀ ਲੋੜ ਨਹੀਂ ਗੀ, ਹਨਾ? ਇਹੀ ਗੱਲ ਹੈ ਨਾ।